ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅ, ਇੱਕ ਤਾਂ ਸਾਰੇ ਮਨਰੇਗਾ ਦੇ ਕਾਮਿਆਂ ਨੂੰ ਮੁਬਾਰਕਬਾਦ ਹੈ ਮੇਰੇ ਵੱਲੋਂ ਵੀ ਉਹਨਾਂ ਸਾਰੇ ਮਨਰੇਗਾ ਦੇ ਵਿੱਚ ਕੰਮ ਕਰਦੇ ਜਿੰਨੇ ਵੀ ਮਜ਼ਦੂਰ ਆ, ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਹੋਇਆ ਹੈ, ਤਿੰਨ ਸੌ ਛਿਆਲੀ ਰੁਪਏ ਉਹਨਾਂ ਦੀ ਦਿਹਾੜੀ ਹੋ ਗਈ ਹੈ। ਤੇ ਚੰਗੀ ਗੱਲ ਹੈ, ਜਿਹੜੇ ਮਨਰੇਗਾ ਦੇ ਵਿੱਚ ਜਿੰਨੇ ਵੀ ਲੋਕ ਕੰਮ ਕਰਦੇ ਆ, ਬਿਲਕੁਲ ਗਰੀਬੀ ਰੇਖਾ ਦੇ ਹੇਠਾਂ ਗੁਜ਼ਾਰਾ ਕਰਦੇ ਆ ਤੇ ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ। ਤੇ ਕਈ ਲੋਕਾਂ ਵੱਲੋਂ ਬੜਾ ਕੂੜ ਪ੍ਰਚਾਰ ਕੀਤਾ ਜਾਂਦਾ ਵੀ ਮਨਰੇਗਾ ਦੇ ਵਿੱਚ ਕੰਮ ਕਰਦੇ ਲੋਕ ਕੰਮ ਨਹੀਂ ਕਰਦੇ, ਦਿਹਾੜੀਆਂ ਖਾਂਦੇ ਆ। ਪਰ ਜੇ ਸਧਾਰਨ ਜਿਹਾ ਸਵਾਲ ਉਹਨਾਂ ਕੋਲ ਪੁੱਛਿਆ ਜਾਏ ਵੀ ਮਜ਼ਦੂਰੀ ਕਰਨੀ ਕੋਈ ਸੌਖਾ ਕੰਮ ਨਹੀਂ ਹੈ ਅੱਜ ਦੇ ਸਮੇਂ ਦੇ ਵਿੱਚ, ਤੇ ਉਹ ਮਜ਼ਦੂਰੀ ਕਰਕੇ ਮਹਿਜ਼ ਤਿੰਨ ਸਾਢੇ ਤਿੰਨ ਸੌ ਰੁਪਏ 'ਚ ਗੁਜ਼ਾਰਾ ਕਰਨਾ ਉਹਦੇ ਤੋਂ ਵੀ ਜ਼ਿਆਦਾ ਮੁਸ਼ਕਲ ਕੰਮ ਹੈ ਅੱਜ ਦੇ ਇਸ ਮਹਿੰਗਾਈ ਦੇ ਦੌਰ ਦੇ ਵਿੱਚ। ਜਿਹੜੀ ਚੋਰੀ ਦਾ ਸਵਾਲ ਹੈਗਾ ਆ, ਉਹ ਕਿਉਂਕਿ ਜਿੰਨੇ ਵੀ ਸਿਆਸੀ ਲੀਡਰ ਹੈ ਜਾਂ ਉੱਪਰਲੀ ਕਰਪਟ ਅਫਸਰਸ਼ਾਹੀ ਹੈ, ਉਹਨਾਂ ਦੀ ਮਰਜ਼ੀ ਤੋਂ ਬਗੈਰ ਕੁਝ ਨਹੀਂ ਹੁੰਦਾ ਤੇ ਉਹ ਖੁਦ ਆਪ ਕਰਵਾਉਂਦੇ ਆ, ਜਾਂ ਉਹਦੀ ਜਿਹੜੀ ਹੈ ਮਾਰ ਸਾਡੇ ਮਨਰੇਗਾ ਦੇ ਮਜ਼ਦੂਰ ਨੂੰ ਝੱਲਣੀ ਪੈਂਦੀ ਹੈ। ਉਹਦੇ ਕੰਮ ਦੇ ਵਿੱਚ ਘ- ਘੱਟ ਗਿਰਾਵਟ ਆਉਂਦੀ ਹੈ, ਅ, ਉਹਦੀ ਜਿਹੜੀ ਹੈ ਐਵਰੇਜ ਦੇ ਵਿੱਚ ਕ- ਗਿਰਾਵਟ ਆਉਂਦੀ ਹੈ। ਪਰ ਫਿਰ ਵੀ ਮਨਰੇਗਾ ਦੇ ਵਿੱਚ ਕੰਮ ਕਰਦੇ ਮਜ਼ਦੂਰਾਂ ਦੇ ਵੱਲੋਂ ਜਿਹੜਾ ਲਗਾਤਾਰ ਮਨਰੇਗਾ ਤਹਿਤ ਕੰਮ ਕੀਤਾ ਜਾ ਰਿਹਾ, ਉਹ ਸ਼ਲਾਘਾਯੋਗ ਹੈ ਤੇ ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਹੋਣ ਦੇ ਉੱਪਰ ਉਹਨਾਂ ਵੱਲੋਂ ਅ, ਮੁਬਾਰਕਬਾਦ ਹੈ। ਪਰ ਇਹ ਬੜਾ ਨਿਗੂਣਾ ਵਾਧਾ ਹੈ ਤੇ ਇਹ ਵਾਧਾ ਜ਼ਿਆਦਾ ਹੋਣਾ ਚਾਹੀਦਾ ਤਾਂ ਕਿ ਜਿਹੜੇ ਆ ਮਨਰੇਗਾ ਦੇ ਮਜ਼ਦੂਰ ਜਿੰਨੇ ਵੀ ਆ, ਉਹ ਚੰਗੀ ਜ਼ਿੰਦਗੀ ਬਤੀਤ ਕਰ ਸਕਣ, ਉਹਨਾਂ ਨੂੰ ਚੰਗਾ ਜਿਹੜਾ ਹੈ ਆਪਣੇ ਘਰ ਦੀਆਂ ਲੋੜਾਂ ਪੂਰਾ ਕਰਨ ਦੇ ਲਈ ਚੰਗੇ ਜਿਹੜੇ ਪ੍ਰਬੰਧ ਉਹ ਕਰ ਸਕਣ। ਅ, ਉੱਥੇ ਹੀ ਦੂਜੀ ਇੱਕ ਗੱਲ ਬੜੇ ਸਮੇਂ ਤੋਂ ਲਗਾਤਾਰ ਜਿਹੜੀ ਆ, ਕਿਉਂਕਿ ਪੰਚਾਇਤੀ ਦੀਆਂ ਚੋਣਾਂ ਹੋ ਕੇ ਹਟੀਆਂ ਆ, ਚੋਣਾਂ ਤੋਂ ਬਾਅਦ ਨਵੇਂ ਸਰਪੰਚ ਚੁਣੇ ਆ ਤੇ ਨਵੇਂ ਸਰਪੰਚਾਂ ਦੀ ਅ, ਚੁਣਨ ਤੋਂ ਬਾਅਦ ਇੱਕ ਬੜੀ ਖਾਰਜ ਜਿਹੀ ਹੋਣ ਲੱਗ ਪੈਂਦੀ ਹੈ ਵੀ ਮੇਟਾਂ ਨੂੰ ਬਦਲਣਾ। ਤੇ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਮੈਨੂੰ ਦਸੂਹੇ ਹਲਕੇ ਤੋਂ ਲਗਾਤਾਰ ਫੋਨ ਆ ਰਹੇ ਆ। ਹਾਜੀਪੁਰ ਦੇ ਵਿੱਚ ਵੀ ਕੁਝ ਸਮੱਸਿਆਵਾਂ ਆਈਆਂ ਤੇ ਦਸੂਹੇ ਦੇ ਵਿੱਚ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਮਨਰੇਗਾ ਦੇ ਮੇਟਾਂ ਨੂੰ ਬਦਲਣ ਦੇ ਜਿਹੜੀ ਆ ਯਤਨ ਕੀਤੇ ਜਾ ਰਹੇ ਆ। ਤੇ ਪਿਛਲੇ ਦਿਨਾਂ ਜਥੇਬੰਦੀ ਵੱਲੋਂ ਇੱਕ ਡੈਪੂਟੇਸ਼ਨ ਵੀ ਮਿਲਿਆ ਅ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਕਹਿ ਲਈਏ ਬੀਡੀਪੀਓ ਦਸੂਹਾ ਨੂੰ। ਪਰ ਜੋ ਮੈਨੂੰ ਮਨਰੇਗਾ ਦੇ ਸਾਡੇ ਆਗੂਆਂ ਨੇ ਜੋ ਦੱਸਿਆ ਹੈ, ਉਹਦੇ ਹਿਸਾਬ ਦੇ ਨਾਲ ਜਿਹੜਾ ਹੈ ਦਸੂਹਾ ਦੇ ਬੀਡੀਪੀਓ ਦਾ ਰਵੱਈਆ ਕੋਈ ਜ਼ਿਆਦਾ ਚੰਗਾ ਨਹੀਂ ਰਿਹਾ। ਅ, ਮੈਂ ਤਾਂ ਸਾਫ਼ ਇਹ ਗੱਲ ਕਹਿਣਾ ਚਾਹੁੰਦਾ ਵੀ ਅਫਸਰ ਸਾਹਿਬ, ਤੁਹਾਡੀ ਜ਼ਿੰਮੇਵਾਰੀ ਬੀਡੀਪੀਓ ਸਾਹਿਬ ਲੋਕਾਂ ਦੀ, ਮਜ਼ਦੂਰਾਂ ਦੀ, ਗਰੀਬ ਲੋਕਾਂ ਦੀ ਰੁਜ਼ਗਾਰ ਨੂੰ ਬਚਾਏ ਰੱਖਣ ਦੀ ਹੈ ਤੇ ਤੁਸੀਂ ਜੇ ਮਾੜੇ ਮੋਟੇ ਕਿਤੇ ਝਗੜੇ ਵੀ ਹੁੰਦੇ ਆ, ਉਹਨਾਂ ਨੂੰ ਸੁਲਝਾਉਣਾ ਤੇ ਇੰਨਾ ਅਜਿਹਾ ਕੰਮ ਕਰਨਾ ਚਾਹੀਦਾ ਵੀ ਜਿੰਨੇ ਵੀ ਮਨਰੇਗਾ ਦੇ ਤਹਿਤ ਕੰਮ ਕਰਦੇ ਸਾਡੇ ਮਜ਼ਦੂਰ ਹੈ ਜਾਂ ਮੇਟ ਹੈ, ਉਹਨਾਂ ਦੇ ਰੁਜ਼ਗਾਰ ਨੂੰ ਕਿੱਦਾਂ ਬਚਾਇਆ ਰੱਖਿਆ ਜਾ ਸਕਦਾ ਹੈ, ਉਹਨਾਂ ਤੋਂ ਕਿੱਦਾਂ ਮੈਕਸਿਮਮ ਕੰਮ ਲਿਆ ਜਾ ਸਕਦਾ, ਇਹ ਧਿਆਨ ਰੱਖਣਾ ਚਾਹੀਦਾ, ਨਾ ਕਿ ਉਹਨਾਂ ਨੂੰ ਦਬਕਾਉਣਾ ਜਾਂ ਉਹਨਾਂ ਦੇ ਨਾਲ ਕੋਈ ਰੂਡ ਬਿਹੇਵ ਕਰਨਾ ਤੇ ਉਹਨਾਂ ਨੂੰ ਅ, ਜਿਹੜਾ ਸਿਆਸੀ ਜਿਹੜਾ ਉਹਨਾਂ ਦੇ ਉੱਪਰ ਦਬਦਬਾ ਲਗਾਤਾਰ ਪਵਾਇਆ ਜਾ ਰਿਹਾ ਵੀ ਤੁਹਾਨੂੰ ਬਦਲ ਦਿੱਤਾ ਜਾਊਗਾ, ਬਦਲ ਦਿੱਤਾ ਜਾਊਗਾ, ਕੱਢ ਦਿੱਤਾ ਜਾਊਗਾ, ਇਹ ਕੰਮ ਠੀਕ ਨਹੀਂ ਹੈਗਾ ਚਾਹੀਦਾ ਹੈ।
ਤੇ ਮੈਂ ਸਾਫ਼ ਦਸੂਹੇ ਦੇ ਜਿੰਨੇ ਵੀ ਸਾਡੇ ਵਰਕਰ ਹੈਗੇ ਆ, ਮਨਰੇਗਾ ਦੇ ਮੇਟ ਹੈਗੇ ਆ, ਉਹਨਾਂ ਨੂੰ ਇਹ ਕਹਿ ਰਿਹਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ dasuya ਬੀਡੀਪੀਓ ਦਫ਼ਤਰ ਇੱਕ ਵੱਡਾ ਐਕਸ਼ਨ ਕਰਨ ਜਾ ਰਹੇ ਹਾਂ, ਜਿਹਦੀ ਤਿਆਰੀਆਂ ਅੱਜ ਤੋਂ ਹੀ ਸ਼ੁਰੂ ਕਰ ਦੇਣੀਆਂ ਚਾਹੀਦੀਆਂ। ਸਾਡਾ ਕੱਲ੍ਹ ਤੀਹ ਤਰੀਕ ਦੋ ਪ੍ਰੋਗਰਾਮ ਹੈ, ਇੱਕ ਮਿਆਣੀ ਦੇ ਵਿੱਚ ਤੇ ਇੱਕ ਚੰਗੜਮਾ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੁਣਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ। ਉਹਦੇ ਤੋਂ ਬਾਅਦ ਪਰਸੋਂ ਹੀ ਦੀ ਦਸੂਹਾ ਦੇ ਪਿੰਡਾਂ ਦੇ ਵਿੱਚ ਮੀਟਿੰਗਾਂ ਜਿਹੜੀਆਂ ਸ਼ੁਰੂ ਕੀਤੀਆਂ ਜਾਣਗੀਆਂ। ਇਹਨਾਂ ਮੀਟਿੰਗਾਂ ਦੇ ਵਿੱਚ ਪ੍ਰਬੰਧ ਕੀਤਾ ਜਾਊਗਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਐਕਸ਼ਨ ਦੀ ਤਿਆਰੀ ਕੀਤੀ ਜਾਊਗੀ। ਕਿਸੇ ਵੀ ਮਨਰੇਗਾ ਦੇ ਮੇਟ ਨੂੰ ਕੰਮ ਤੋਂ ਨਹੀਂ ਕੱਢਣ ਦਿੱਤਾ ਜਾਊਗਾ। ਇਹਦੀ ਤਿਆਰੀ ਤਗੜੇ ਹੋ ਕੇ ਕਰਨ ਦੀ ਲੋੜ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਹਾਂ ਵੀ ਅੱਜ ਤੋਂ ਹੀ ਤਿਆਰੀ ਖਿੱਚ ਦਿਓ। ਤਿਆਰੀ ਕਰਕੇ ਅਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਿੰਡਾਂ 'ਚ ਮੀਟਿੰਗਾਂ ਕਰਨੀਆਂ। ਦਸੂਹਾ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਇਹ ਕਹੋ ਤੁਸੀਂ ਵੀ ਮੇਰੇ ਮੈਨੂੰ ਮੇਰੇ ਵੀ ਰੁਜ਼ਗਾਰ ਤੇ ਪ੍ਰੋਬਲਮ ਆ ਰਹੀ ਹੈ, ਮੇਰੀ ਵੀ ਮਦਦ ਕਰੋ। ਇਹ ਇਹ ਇੱਕ ਵੀ ਜੇ ਮਨਰੇਗਾ ਦਾ ਮੇਟ ਕੱਢਿਆ ਜਾਂਦਾ, ਉਹਦੇ ਹੱਕ ਦੇ ਵਿੱਚ ਖੜਾ ਹੋਣਾ ਸਾਡੀ ਜ਼ਿੰਮੇਵਾਰੀ ਹੈ। ਤੇ ਮੈਂ ਸਾਰੇ ਦਸੂਹੇ ਦੇ ਜਿੰਨੇ ਵੀ ਮਨਰੇਗਾ ਦੇ ਮੇਟ ਹੈ, ਜਿੰਨੇ ਵੀ ਵਰਕਰ ਹੈ, ਉਹਨਾਂ ਨੂੰ ਅਪੀਲ ਕਰਦਾ ਵੀ ਅਸੀਂ ਤਿਆਰੀ ਕਰੀਏ। ਪਰਸੋਂ ਤੋਂ ਹੀ ਦਸੂਹੇ ਦੇ ਵਿੱਚ ਮੀਟਿੰਗਾਂ ਸ਼ੁਰੂ ਕੀਤੀਆਂ ਜਾਣਗੀਆਂ ਤੇ ਇੱਕ ਵੱਡਾ ਐਕਸ਼ਨ ਦਸੂਹੇ ਦੇ ਵਿੱਚ ਕੀਤਾ ਜਾਊਗਾ, ਜਿਹੜਾ ਲਗਾਤਾਰ ਮਨਰੇਗਾ ਦੇ ਮੇਟਾਂ ਨੂੰ ਦਸੂਹੇ ਦੇ ਵਿੱਚ ਕੱਢਣ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਉਹ ਸਿਰੇ ਨਹੀਂ ਚੜ੍ਹਨ ਦਿੱਤੀ ਜਾਊਗੀ। ਮੈਂ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਵੀ ਤਕੜੇ ਹੋਵੋ, ਤਕੜੇ ਹੋ ਕੇ ਆਪਾਂ ਲਗਾਤਾਰ ਜਿਹੜਾ ਆ ਇਕੱਠ ਕਰੀਏ, ਕਿਉਂਕਿ ਇਹ ਵੱਡੇ ਵੱਡੇ ਜਿਹੜੇ ਸਰਮਾਏਦਾਰ, ਵੱਡੇ ਵੱਡੇ ਵਪਾਰੀ ਹੈ, ਜਿਹੜੇ ਸਾਡੇ ਗਰੀਬਾਂ ਦੇ ਰੁਜ਼ਗਾਰ ਦੀ ਮਾਰ ਮਾਰਨ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਦਾ ਮੁਕਾਬਲਾ ਅਸੀਂ ਜਿੰਨੇ ਵੀ ਗਰੀਬ ਲੋਕ ਆ ਆਪਣੇ ਏਕੇ ਨਾਲ ਕਰ ਸਕਦੇ ਆ। ਇਸ ਸਰਮਾਏਦਾਰੀ, ਇਸ ਗੁੰਡਾ ਅਨਸਰਾਂ ਵਾਲੀ ਸਰਕਾਰ, ਇਹਨਾਂ ਇਹ ਸਾਰੇ ਰਵੱਈਏ ਦਾ ਜਵਾਬ ਅਸੀਂ ਗਰੀਬ ਲੋਕ ਆਪਣੀ ਮਿਹਨਤ ਤੇ ਆਪਣੇ ਇਕੱਠ ਨਾਲ ਕਰ ਸਕਦੇ ਹਾਂ। ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਜਿਹੜਾ ਇਹ ਕੀਤਾ ਜਾ ਰਿਹਾ ਇਕੱਠ ਹੈ, ਇਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਨ ਦੀ ਤਿਆਰੀ ਕਰੋ। ਇਕੱਤੀ ਤਰੀਕ ਤੋਂ ਦਸੂਹੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ, ਤਾਂ ਕਿ ਇੱਕ ਭਰਵੀਂ ਹਾਜ਼ਰੀ ਦੇ ਨਾਲ ਦਸੂਹੇ ਦੇ ਵਿੱਚ ਇੱਕ ਇਕੱਠ ਕੀਤਾ ਜਾਵੇ, ਕਿਉਂਕਿ ਦਸੂਹੇ ਦੇ ਐਮਐਲਏ ਨੂੰ ਅਸੀਂ ਪਿਛਲੇ ਸਮੇਂ ਦੇ ਵਿੱਚ ਬਕਾਇਦਾ ਇਹ ਮੰਗ ਦਿੱਤਾ, ਮੰਗ ਪੱਤਰ ਦਿੱਤਾ ਸੀਗਾ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਜਦੋਂ ਸੱਤਾ ਦੇ ਵਿੱਚ ਆਵਾਂਗੇ ਤੇ ਮਨਰੇਗਾ ਦੇ ਦਿਹਾੜੀ ਦੇ ਵਿੱਚ ਵਾਧਾ ਕਰਾਂਗੇ, ਪੰਜਾਬ ਸਰਕਾਰ ਆਪਣਾ ਉਹਦੇ 'ਚ ਹਿੱਸਾ ਪਾਏਗੀ। ਤੇ ਅਸੀਂ ਦਸੂਹੇ ਦੇ ਐਮਐਲਏ ਨੂੰ ਬਕਾਇਦਾ ਇਹ ਮੰਗ ਪੱਤਰ ਦਿੱਤਾ ਵੀ ਸਾਡੇ ਮਨਰੇਗਾ ਦੇ ਮਜ਼ਦੂਰਾਂ ਦੀ ਦਿਹਾੜੀ ਦੇ ਵਿੱਚ ਵਾਧਾ ਕਰੇ, ਪੰਜਾਬ ਸਰਕਾਰ ਆਪਣਾ ਹਿੱਸਾ ਪਾਏ। ਤੇ ਮਨਰੇਗਾ ਦੇ ਕਾਮਿਆਂ ਦੀ ਜਿਹੜੀ ਦਿਹਾੜੀਆਂ ਜਾਂ ਸੌ ਦਿਹਾੜੀਆਂ ਦੀ ਜਿਹੜੀ ਗੱਲ ਕਰਦੇ ਆ, ਉਹਦੇ ਦਿਹਾੜੀਆਂ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਉਹਨਾਂ ਨੂੰ ਕੰਮ ਮਿਲੇ, ਇਹ ਮੰਗ ਪੱਤਰ ਦਿੱਤਾ ਹੈ। ਪਰ ਇਹ ਦੇਣ ਤੋਂ ਬਾਅਦ ਵੀ ਐਮਐਲਏ ਸਾਹਿਬ ਇਸ ਗੱਲ ਨੂੰ ਧਿਆਨ ਹੀ ਨਹੀਂ ਦੇ ਰਹੇ ਵੀ ਮੇਰੇ ਦਸੂਹੇ ਦੇ ਮਨਰੇਗਾ ਦੇ ਮੇਟਾਂ ਨੂੰ ਕੱਢਿਆ ਜਾ ਰਿਹਾ ਹੈ। ਤੇ ਅਸੀਂ ਇਹਦੇ ਵਿਰੁੱਧ ਇੱਕ ਤਕੜੇ ਐਕਸ਼ਨਾਂ ਦੇ ਵੱਲ ਨੂੰ ਤਿਆਰੀ ਕਰਾਂਗੇ। ਕਿਸੇ ਵੀ ਮਨਰੇਗਾ ਦੇ ਮੇਟ ਨੂੰ ਕੱਢਣ ਨਹੀਂ ਦਿੱਤਾ ਜਾਊਗਾ। ਤੇ ਮੈਂ ਅਪੀਲ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਮਨਰੇਗਾ ਦੇ ਕਾਮੇ ਆ, ਜਿੰਨੇ ਵੀ ਮਨਰੇਗਾ ਦੇ ਮੇਟ ਹੈ, ਉਹ ਸਾਰੇ ਇਕੱਠੇ ਹੋਣ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਐਕਸ਼ਨ ਦੀ ਤਿਆਰੀ ਕਰਾਂਗੇ। ਇਕੱਤੀ ਤਰੀਕ ਤੋਂ ਦਸੂਹਾ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ, ਤਾਂ ਕਿ ਮਨਰੇਗਾ ਦੇ ਮੇਟਾਂ ਨੂੰ ਜਿਹੜੀ ਕੱਢਣ ਵਾਲੀ ਕੋਝੀ ਹਰਕਤ ਹੈ, ਇੱਕ ਵੀ ਜੇ ਮਨਰੇਗਾ ਦੇ ਮੇਟ ਨੂੰ ਕੱਢਿਆ ਗਿਆ ਤੇ ਵੱਡੇ ਧਰਨਿਆਂ ਦੀ ਤਿਆਰੀ ਕਰਨੀ ਹੈ। ਪੱਕੇ ਤੌਰ ਤੇ dasuya ਬੀਡੀਪੀਓ ਦਫ਼ਤਰ ਮੋਰਚੇ ਲੱਗੇਗਾ ਤੇ ਜੇ ਲੋੜ ਪਈ ਐਮਐਲਏ ਦਸੂਹੇ ਦੇ ਘਰ ਦੇ ਬਾਹਰ ਵੀ ਧਰਨਾ ਲੱਗੂਗਾ। ਇਹਦੀ ਤਿਆਰੀ ਦੇ ਲਈ ਇਕੱਤੀ ਤਰੀਕ ਤੋਂ ਮੀਟਿੰਗਾਂ ਸ਼ੁਰੂ ਕੀਤੀ ਜਾਣਗੀਆਂ। ਮੈਂ ਅਪੀਲ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਮਨਰੇਗਾ ਦੇ ਕਾਮਿਆਂ ਤੱਕ ਪੁੱਜਦੇ ਕਰੋ ਤਾਂ ਕਿ ਪਤਾ ਲੱਗ ਸਕੇ ਵੀ ਆਪਣੇ ਗਰੀਬਾਂ ਦੇ ਇੱਕ ਦੂਜੇ ਦੇ ਸਾਥ ਦੇ ਲਈ ਅਸੀਂ ਤੁਸੀਂ ਹੀ ਖੜੇ ਹੋਣਾ ਹੈ, ਹੋਰ ਕਿਸੇ ਤੀਜੇ ਬੰਦੇ ਨੇ ਬਾਹਰੋਂ ਨਹੀਂ ਆਣਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਇਕੱਤੀ ਤਰੀਕ ਤੋਂ ਦਸੂਹਾ ਦੇ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਡੀਪੀਓ ਦਫ਼ਤਰ ਦਸੂਹਾ ਇੱਕ ਵੱਡਾ ਇਕੱਠ ਕਰਕੇ ਮਨਰੇਗਾ ਦੇ ਮੇਟਾਂ ਨੂੰ ਕੱਢਣ ਵਾਲੀ ਜਿਹੜੀ ਕਾਰਵਾਈ ਹੈ ਉਹਨੂੰ ਬੰਦ ਕਰਾਇਆ ਜਾ ਸਕੇ, ਮਨਰੇਗਾ ਦੀ ਦਿਹਾੜੀਆਂ ਦੇ ਵਿੱਚ ਵਾਧਾ ਕਰਾਇਆ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਮਨਰੇਗਾ ਦੇ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਵੱਧ ਗਿਣਤੀ ਦੇ ਵਿੱਚ ਜਥੇਬੰਦ ਕੀਤਾ ਜਾ ਸਕੇ। ਧੰਨਵਾਦ ਜੀ।